ਹਮ ਕਾਰਨ ਗੁਰ ਕੁਲਹਿ ਗਵਾਈ, ਹਮ ਕੁਲ ਰਾਖੈ ਕੌਣ ਬੜਾਈ। ਹੁਣ ਸ਼ਰਵਣ ਕਰੋ ਸੂਰਮੇ ਪਿਓ ਪੁੱਤਰ ਦਾ ਬਹਾਦਰੀ, ਨਿਡਰਤਾ, ਅਡੋਲਤਾ, ਪਰਪੱਕਤਾ ਅਤੇ ਸ਼ਹਾਦਤ ਦੀ ਕਥਾ। ਭਾਈ ਤਾਰੂ ਸਿੰਘ ਦੀ ਸਾਖੀ ਸੁਣਦਿਆਂ ਕਥਾ ਤੇ ਕਥਾਕਾਰ ਨੇ ਕੁਝ ਚਿਰ ਹੋਰ ਲਾਹੌਰ ਰੁਕਣ ਦਾ ਫੈਸਲਾ ਕੀਤਾ। ਕੌਣ ਸਿੱਖ ਨਹੀਂ ਚਾਹੁੰਦਾ ਕਿ ਉਸ ਦੀ ਔਲਾਦ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਜਾਵੇ, ਪਰ ਆਪਣੇ ਭੁਜੰਗੀ ਭੁਜੰਗਣਾਂ ਨੂੰ ਗੁਰਸਿੱਖਾਂ ਦੇ ਜੀਵਨ ਤੋਂ ਸੇਧ ਦੇਣ ਦੇ ਨਾਲ-ਨਾਲ ਮਾਤਾ-ਪਿਤਾ ਆਪਣਾ ਜੀਵਨ ਵੀ ਉੱਚਾ ਹੋਰ ਉੱਚਾ ਕਰਨ ਦੇ ਉਪਰਾਲੇ ਕਰਦੇ ਰਹਿਣ, ਨਹੀਂ ਤਾਂ ਸਿੱਖ ਸ਼ਹੀਦਾਂ ਦੀਆਂ ਸਾਖੀਆਂ ਬੱਚਿਆਂ ਲਈ ਕਹਾਣੀਆਂ ਮਾਤਰ ਬਣ ਕੇ ਰਹਿ ਜਾਣਗੀਆਂ। ਆਖਰ ਬੱਚੇ ਨੇ ਮਾਂ-ਪਿਓ ਨੂੰ ਸਦਾ ਵਾਚਦੇ ਰਹਿਣਾ ਹੈ ਕਿ ਜੋ ਉਹ ਮੈਨੂੰ ਸਮਝਾ ਰਹੇ ਹਨ, ਕੀ ਆਪ ਕਰਦੇ ਹਨ? ਹਾਲਾਂਕਿ ਸਫ਼ਰ ਹਰ ਤੱਤ ਦਾ ਆਪਣਾ ਹੈ ਅਤੇ ਹੋਣੀ ਵੀ ਅਕਾਲ ਪੁਰਖ ਜੀ ਨੇ ਆਪੋ ਆਪਣੀ ਤੈਅ ਕੀਤੀ ਹੈ, ਪਰ ਫੇਰ ਵੀ ਮਾਪਿਆਂ ਦੇ ਜੀਵਨ ਵਿੱਚ ਸਿੱਖੀ ਪ੍ਰਤੀ ਪਰਪੱਕਤਾ, ਦ੍ਰਿੜਤਾ ਵੇਖ ਕੇ ਬਾਲ ਦੇ ਮਨ ਵਿੱਚ ਵੀ ਉਹ ਉਤਸ਼ਾਹ ਪੈਦਾ ਹੋਣਾ ਲਾਜ਼ਮੀ ਹੈ। ਪੰਥ ਸੇਵਾ ਹਿੱਤ ਦਿਨ ਰਾਤ ਇੱਕ ਕਰ ਦੇਣਾ ਅਤੇ ਸਿੱਖ ਅਸੂਲਾਂ ਲਈ ਮੌਕਾ ਆਉਣ ਉੱਤੇ ਜਾਨ ਵੀ ਕੁਰਬਾਨ ਕਰ ਦੇਣੀ, ਸ਼ਾਹਬਾਜ਼ ਸਿੰਘ ਅੰਦਰ ਇਹ ਜਜ਼ਬਾ ਆਪਣੇ ਪਿਤਾ ਅਤੇ ਸਮਕਾਲੀ ਸਿੱਖਾਂ ਦੇ ਜੀਵਨ ਵੇਖ ਕੇ ਹੀ ਆਇਆ ਸੀ। ਤੈਨੂੰ ਪਤਾ ਹੈ ਪੁੱਤਰ? ਇੱਕ ਦਿਨ ਭਾਈ ਸੁਬੇਗ ਸਿੰਘ ਪੁੱਤਰ ਨੂੰ ਪੁੱਛਣ ਲੱਗੇ। ਕੀ ਪਿਤਾ ਜੀ? ਇੱਕ ਵਾਰ ਕੁਝ ਬ੍ਰਾਹਮਣ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਪਾਸ ਆਏ ਅਤੇ ਸ਼ਿਕਾਇਤ ਕਰਨ ਲੱਗੇ, ਮਹਾਰਾਜ, ਸਿੱਖ ਸੰਗਤਾਂ ਸਾਡੇ ਨਾਲ ਵਿਤਕਰਾ ਕਰਦੀਆਂ ਹਨ। ਜੋ ਉਪਦੇਸ਼ ਵੀ ਅਸੀਂ ਉਹਨਾਂ ਨੂੰ ਦਿੰਦੇ ਹਾਂ, ਉਹ ਨਹੀਂ ਮੰਨਦੇ, ਪਰ ਜੋ ਭਾਈ ਗੁਰਦਾਸ ਜੀ ਕਹਿੰਦੇ ਹਨ, ਉਹ ਝੱਟ ਮੰਨ ਲੈਂਦੇ ਹਨ। ਇਹ ਭੇਦ ਭਾਵ ਕਿਉਂ ਮਹਾਰਾਜ? ਉਹਨਾਂ ਦੀ ਗੱਲ ਸੁਣ ਕੇ ਸਤਿਗੁਰੂ ਮੁਸਕਰਾਏ ਅਤੇ ਬੋਲੇ, ਭਾਈ, ਸਿੱਖ ਸੰਗਤਾਂ ਦੇ ਕਮਾਉਣ ਲਈ ਜੋ ਵੀ ਬਚਨ ਭਾਈ ਗੁਰਦਾਸ ਜੀ ਕਰਦੇ ਹਨ, ਪਹਿਲਾਂ ਉਹ ਬਚਨ ਆਪਣੇ ਜੀਵਨ ਵਿੱਚ ਕਮਾਉਂਦੇ ਹਨ। ਕੀ ਤੁਸੀਂ ਜੋ ਉਪਦੇਸ਼ ਸੰਗਤਾਂ ਨੂੰ ਕਰਦੇ ਹੋ, ਪਹਿਲਾਂ ਆਪ ਕਮਾਉਂਦੇ ਹੋ? ਮਹਾਰਾਜ ਦੇ ਇਹ ਬੋਲ ਸੁਣ ਕੇ ਬ੍ਰਾਹਮਣ ਬਹੁਤ ਸ਼ਰਮਿੰਦਾ ਹੋਏ। ਉਹ ਤਾਂ ਵਿਚਾਰੇ ਮਾਇਆ ਦੇ ਤਿਆਗ ਦੀ ਸਾਖੀ ਸੁਣਾ ਕੇ ਸੰਗਤਾਂ ਤੋਂ ਕਥਾ ਦੀ ਭੇਟਾ ਮੰਗਣ ਲੱਗ ਜਾਂਦੇ ਸਨ। ਹੁਣ ਜੇ ਤੈਨੂੰ ਮੈਂ ਪੁੱਛਾਂ ਕਿ ਸਾਖੀ ਸਾਨੂੰ ਕੀ ਦ੍ਰਿੜ ਕਰਵਾਉਂਦੀ ਹੈ, ਤਾਂ ਤੇਰਾ ਕੀ ਉੱਤਰ ਹੋਵੇਗਾ ਪੁੱਤਰ ਜੀ? ਇਹੀ ਪਿਤਾ ਜੀ ਕਿ ਬਹੁਤ ਫਰਕ ਹੁੰਦਾ ਹੈ ਸਿੱਖੀ ਦੀਆਂ ਸਿਰਫ ਗੱਲਾਂ ਕਰਨ ਅਤੇ ਸਿੱਖੀ ਕਮਾਉਣ ਅਤੇ ਨਿਭਾਉਣ ਵਿੱਚ। ਵਾਹ ਧੰਨ! ਸ਼ਾਹਬਾਜ਼ ਸਿੰਘ ਦੇ ਉੱਤਰ ਉੱਤੇ ਖੁਸ਼ ਹੁੰਦਿਆਂ ਭਾਈ ਸੁਬੇਗ ਸਿੰਘ ਬੋਲੇ। ਇੱਕ ਰਾਤ ਹੋਰ ਭਾਈ ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਨੂੰ ਗੋਦ ਵਿੱਚ ਬਿਠਾ ਕੇ ਔਰੰਗਜ਼ੇਬ ਦੇ ਸਮੇਂ ਦਿੱਲੀ ਵਿੱਚ ਲੈ ਗਏ। ਕੁਝ ਚਿਰ ਪਹਿਲਾਂ ਹੀ ਚਾਂਦਨੀ ਚੌਂਕ ਵਿੱਚ ਵਰਤਾਰਾ ਵਾਪਰ ਕੇ ਹਟਿਆ ਸੀ। ਮੁਗਲ ਹੋਕੇ ਦੇ ਰਹੇ ਸਨ, ਜੇ ਕਿਸੇ ਨੇ ਵੀ ਕਾਫਰਾਂ ਦੇ ਗੁਰੂ ਦੇ ਸਿਰ ਅਤੇ ਧੜ ਨੂੰ ਛੂਹਣ ਦਾ ਯਤਨ ਕੀਤਾ ਜਾਂ ਨੇੜੇ ਆਉਣ ਦੀ ਕੋਸ਼ਿਸ਼ ਕੀਤੀ ਤਾਂ ਸਣ ਪਰਿਵਾਰ ਘਾਣ ਬੱਚਾ ਪੀੜ ਦਿੱਤਾ ਜਾਵੇਗਾ। ਢੰਡੋਰਚੀਆਂ ਦੀਆਂ ਆਵਾਜ਼ਾਂ ਤਾਂ ਬੰਦ ਨਹੀਂ ਹੋਈਆਂ, ਪਰ ਇੱਕ ਪਾਸਿਓਂ ਇੱਕਦਮ ਅੱਗ ਦੀਆਂ ਲਾਟਾਂ ਅਸਮਾਨ ਛੂਹਣ ਲੱਗੀਆਂ। ਸ਼ਾਇਦ ਕਿਸੇ ਦੇ ਘਰ ਨੂੰ ਅੱਗ ਲੱਗ ਗਈ ਸੀ। ਕਿਸ ਦਾ ਘਰ ਸੀ ਇਹ? ਇਹ ਤਾਂ ਭਾਈ ਲੱਖੀ ਸ਼ਾਹ ਜੀ ਦਾ ਘਰ ਹੈ। ਸੀ ਨਹੀਂ, ਹੈ, ਅਤੇ ਸਦੀਆਂ ਤੀਕ ਹੁਣ ਇਹ ਘਰ ਸਦਾ ਹੈ ਹੀ ਰਹੇਗਾ। ਲੋਕ ਜਦ ਘਰ ਉਸਾਰਦੇ ਹਨ ਤਾਂ ਕਿਸੇ ਦੀ ਮਿਆਦ 30 ਸਾਲ ਤੱਕ ਹੁੰਦੀ ਹੈ, ਕਿਸੇ ਦੀ 50 ਸਾਲ ਤੱਕ, ਪਰ ਇਹ ਘਰ ਅੱਜ ਆਪਾ ਬਾਲ ਕੇ ਧਰਤੀ ਉੱਤੇ ਸਦਾ ਲਈ ਸਥਾਪਿਤ ਹੋ ਗਿਆ ਹੈ। ਅਸੀਂ ਸੋਚਦੇ ਹੀ ਰਹਿ ਗਏ ਤੇ ਸ਼ਾਹ ਜੀ ਸੇਵਾ ਵੀ ਨਿਭਾ ਗਏ। ਕੁਝ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਹਨ। ਕਰਾਮਾਤ ਹੈ ਜੀ, ਜ਼ਾਹਰਾ ਕਰਾਮਾਤ, ਭਾਈ ਲੱਖੀ ਸ਼ਾਹ ਜੀ ਨੇ ਕਰਾਮਾਤ ਕਰ ਦਿਖਾਈ ਹੈ। ਇੱਕ ਹੋਰ ਆਵਾਜ਼ ਆਈ। ਇਹ ਕਰਾਮਾਤ ਨਹੀਂ, ਭਾਈ ਲੱਖੀ ਸ਼ਾਹ ਜੀ ਬੋਲੇ। ਕਰਾਮਾਤ ਦੇਖਣੀ ਹੈ ਤਾਂ ਚਾਂਦਨੀ ਚੌਂਕ ਜਾਓ ਅਤੇ ਦੇਖੋ ਕਿ ਜਦ ਅਸੀਂ ਮਹਾਰਾਜ ਦੀ ਦੇਹ ਲੈਣ ਆਏ ਤੇ ਸੀਸ ਭਾਈ ਜੈਤਾ ਜੀ ਲੈ ਗਏ ਤਾਂ ਉੱਥੇ ਕੀ ਵਾਪਰਿਆ। ਸਭ ਬੜੇ ਹੈਰਾਨ ਹੋਏ ਕਿ ਅਜਿਹਾ ਉੱਥੇ ਕੀ ਹੋ ਗਿਆ। ਐਨੇ ਨੂੰ ਇੱਕ ਸਿੱਖ ਹਫਿਆ ਹੋਇਆ ਆਇਆ। ਧੰਨ ਸਿੱਖ, ਧੰਨ ਗੁਰੂ ਕੇ ਸਿੱਖ। ਪੁੱਛਣ ਉੱਤੇ ਉਸਨੇ ਦੱਸਿਆ ਕਿ ਉਹ ਚਾਂਦਨੀ ਚੌਂਕ ਵੱਲੋਂ ਆਇਆ ਹੈ। ਖਤਰਨਾਕ ਹਨੇਰੀ ਨਾਲ ਮੁਗਲ ਸਿਪਾਹੀਆਂ ਵਿੱਚ ਹਫੜਾ ਦਫੜੀ ਮਚ ਗਈ। ਉਸੇ ਹਫੜਾ ਦਫੜੀ ਵਿੱਚ ਤੁਸੀਂ ਮਹਾਰਾਜ ਦੀ ਦੇਹ ਤੇ ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਗਏ। ਅਸੀਂ ਦੂਰ ਖਲੋਤੇ ਇਹ ਵੇਖ ਰਹੇ ਸਾਂ ਕਿ ਇੱਕ ਬਜ਼ੁਰਗ ਬੋਲੇ, ਜਦ ਇਹ ਹਨੇਰੀ ਰੁਕੇਗੀ ਤੇ ਸਿਪਾਹੀਆਂ ਨੂੰ ਪਤਾ ਲੱਗੇਗਾ ਤਾਂ ਦਿੱਲੀ ਦੇ ਸਾਰੇ ਸਿੱਖ ਪਰਿਵਾਰਾਂ ਉੱਤੇ ਕਹਿਰਾਂ ਦੀ ਅਗਲੀ ਹਨੇਰੀ ਝੁੱਲੇਗੀ। ਸੱਚੇ ਪਾਤਸ਼ਾਹ ਸਿੱਖਾਂ ਉੱਤੇ ਮਿਹਰ ਕਰਕੇ ਆਪਣੀ ਦੇਹ ਦੀ ਸੇਵਾ ਸੰਭਾਲ ਕਰਵਾ ਲੈਣ, ਫੇਰ ਭਾਵੇਂ। ਹਜੇ ਇਹ ਸ਼ਬਦ ਉਸ ਦੇ ਮੂੰਹ ਵਿੱਚ ਹੀ ਸਨ ਕਿ ਦੋ ਸਿੱਖ ਚਾਂਦਨੀ ਚੌਂਕ ਵੱਲ ਭੱਜੇ। ਉੱਥੇ ਪਹੁੰਚ ਕੇ ਇੱਕ ਦੂਜੇ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ ਅਤੇ ਉਸ ਨੂੰ ਉਂਝ ਹੀ ਟਿਕਾ ਦਿੱਤਾ ਜਿਵੇਂ ਸਤਿਗੁਰਾਂ ਦੀ ਦੇਹ ਉੱਤੇ ਸੀਸ ਪਏ ਸਨ, ਤਾਂ ਕਿ ਜਦ ਹਨੇਰੀ ਰੁਕੇ ਤਾਂ ਸਿਪਾਹੀਆਂ ਨੂੰ ਇੱਕਦਮ ਪਤਾ ਨਾ ਲੱਗੇ। ਧੰਨ ਸਿੱਖੀ, ਧੰਨ ਗੁਰੂ ਕੇ ਸਿੱਖ, ਸ਼ਾਹਬਾਜ਼ ਸਿੰਘ ਬੋਲਿਆ। ਤੇ ਇਹ ਕਿਤੇ ਇੱਕ ਥਾਂ ਹੋਇਆ? ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਜਦ ਅਨੰਦਪੁਰ ਸਾਹਿਬ ਪਹੁੰਚੇ, ਕਈ ਥਾਈਂ ਸਿੱਖ ਸੇਵਕਾਂ ਨੇ ਇਹ ਸੇਵਾ ਲਈ। ਕਿਸੇ ਹੋਰ ਥਾਂ ਵੀ ਇਸ ਤਰ੍ਹਾਂ ਹੋਇਆ ਹੈ ਪਿਤਾ ਜੀ? ਸ਼ਾਹਬਾਜ਼ ਸਿੰਘ ਬੋਲਿਆ। ਭਾਈ ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਦਿੱਲੀ ਤੋਂ ਬਾਹਰ ਜਿਹੜੇ ਸਭ ਤੋਂ ਪਹਿਲੇ ਪਿੰਡ ਪੁੱਜੇ, ਉਸ ਪਿੰਡ ਦਾ ਨਾਮ ਗੜ੍ਹੀ ਸੀ। ਮੀਂਹ ਹਨੇਰੀ ਦਾ ਮੁਕਾਬਲਾ ਕਰਦੇ ਹੋਏ ਭਾਈ ਸਾਹਿਬ ਜਦੋਂ ਇੱਥੇ ਪਹੁੰਚੇ ਤਾਂ ਪਿੰਡ ਦੇ ਮੋਹਤਬਰ ਬਾਬਾ ਖੁਸ਼ਿਆਲਾ ਜੀ ਨੂੰ ਮਿਲੇ ਅਤੇ ਉਹਨਾਂ ਕੋਲ ਖ਼ਬਰ ਪਹੁੰਚੀ ਕਿ ਮੁਗਲ ਸਿਪਾਹੀ ਭਾਈ ਜੈਤਾ ਜੀ ਦਾ ਪਿੱਛਾ ਕਰਦੇ ਹੋਏ ਇੱਧਰ ਹੀ ਆ ਰਹੇ ਹਨ। ਬਾਬਾ ਜੀ ਮਹਾਰਾਜ ਦੇ ਸੀਸ ਅਤੇ ਭਾਈ ਜੈਤਾ ਜੀ ਨੂੰ ਬਹੁਤ ਅਦਬ ਸਤਿਕਾਰ ਨਾਲ ਆਪਣੇ ਘਰ ਲੈ ਆਏ। ਸਾਰੇ ਪਿੰਡ ਨੇ ਵਿਚਾਰ ਕੀਤੀ ਕਿ ਸਤਿਗੁਰਾਂ ਦੇ ਸੀਸ ਨੂੰ ਮੁਗਲਾਂ ਹੱਥ ਜਾਣ ਤੋਂ ਕਿਵੇਂ ਰੋਕਿਆ ਜਾਵੇ। ਬਾਬਾ ਖੁਸ਼ਿਆਲਾ ਜੀ ਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਇੱਕੋ ਰਸਤਾ ਹੈ ਕਿ ਕੋਈ ਹੋਰ ਸਿਰ ਰੁਮਾਲਿਆਂ ਵਿੱਚ ਲਪੇਟ ਕੇ ਮੁਗਲ ਸਿਪਾਹੀਆਂ ਨੂੰ ਦੇ ਦਿੱਤਾ ਜਾਵੇ। ਸਭ ਨੇ ਇਸ ਗੱਲ ਉੱਤੇ ਸਹਿਮਤੀ ਪ੍ਰਗਟਾਈ, ਪਰ ਸਿਰ ਦੇਵੇ ਕੌਣ? ਬਾਬਾ ਖੁਸ਼ਹਾਲਾ ਜੀ ਅੱਗੇ ਆਏ ਅਤੇ ਆਪਣੇ ਪੁੱਤਰਾਂ ਨੂੰ ਕਹਿਣ ਲੱਗੇ, ਇਸ ਮਹਾਨ ਕਾਰਜ ਲਈ ਮੇਰਾ ਸਿਰ ਹਾਜ਼ਰ ਹੈ। ਕਾਫੀ ਝਿਜਕ ਅਤੇ ਨਾਂਹ ਨੁੱਕਰ ਮਗਰੋਂ ਬਾਬਾ ਜੀ ਦੇ ਪੁੱਤਰ ਉਹਨਾਂ ਦੀ ਇਸ ਕੁਰਬਾਨੀ ਭਰੀ ਗੱਲ ਨਾਲ ਸਹਿਮਤ ਹੋ ਗਏ। ਮਹਾਰਾਜ ਦੇ ਸੀਸ ਦਾ ਨਿਰਾਦਰ ਰੋਕਣ ਲਈ ਬਾਬਾ ਖੁਸ਼ਿਆਲਾ ਜੀ ਨੇ ਆਪਣਾ ਖੁਸ਼ੀ-ਖੁਸ਼ੀ ਸੀਸ ਭੇਟ ਕਰ ਦਿੱਤਾ। ਭਾਈ ਜੈਤਾ ਜੀ ਨੂੰ ਸਵੇਰ ਹੁੰਦੇ ਸਾਰ ਸਾਰੇ ਪਿੰਡ ਨੇ ਸਤਿਕਾਰ ਸਹਿਤ ਮਹਾਰਾਜ ਦੇ ਸੀਸ ਸਮੇਤ ਵਿਦਾ ਕਰ ਦਿੱਤਾ। ਕੁਝ ਚਿਰ ਮਗਰੋਂ ਹੀ ਮੁਗਲ ਸਿਪਾਹੀ ਆਣ ਢੁੱਕੇ। ਬਾਬਾ ਖੁਸ਼ਿਆਲਾ ਜੀ ਦਾ ਸੀਸ ਸੁੰਦਰ ਬਸਤਰਾਂ ਵਿੱਚ ਲਪੇਟ ਕੇ ਮੁਗਲਾਂ ਨੂੰ ਸੌਂਪ ਦਿੱਤਾ ਗਿਆ। ਅਤੇ ਉਹ ਕਾਫਰ ਕਿੱਥੇ ਹੈ, ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਕੂਮਤ ਦੇ ਬਾਗੀ ਗੁਰੂ ਦਾ ਸਿਰ ਚਾਂਦਨੀ ਚੌਕ ਵਿੱਚੋਂ ਚੁੱਕ ਕੇ ਲਿਆਂਦਾ? ਮੁਗਲ ਸਿਪਾਹੀ ਗੁੱਸੇ ਵਿੱਚ ਬੋਲਿਆ। ਇਸ ਬਾਰੇ ਤਾਂ ਪਿੰਡ ਵਾਲਿਆਂ ਨੇ ਸੋਚਿਆ ਹੀ ਨਹੀਂ ਸੀ। ਉਹਨਾਂ ਸਿਰ ਹੁਣ ਹੋਰ ਬਿਪਤਾ ਪੈ ਗਈ ਸੀ। ਜਲਦੀ ਪੇਸ਼ ਕਰੋ ਉਸ ਕਾਫਰ ਨੂੰ ਵੀ, ਨਹੀਂ ਤਾਂ ਤੁਹਾਡੇ ਵਿੱਚੋਂ ਕਿਸੇ ਨੂੰ ਨਹੀਂ ਬਖਸ਼ਿਆ ਜਾਏਗਾ। ਮੈਂ ਹਾਂ ਹਜ਼ੂਰ। ਇਸ ਤੋਂ ਪਹਿਲਾਂ ਕਿ ਪਿੰਡ ਵਾਲੇ ਕੁਝ ਬੋਲਦੇ, ਪਿੰਡ ਦਾ ਹੀ ਇੱਕ ਹੋਰ ਬਜ਼ੁਰਗ ਅੱਗੇ ਆਇਆ ਅਤੇ ਉਸਨੇ ਭਾਈ ਜੈਤਾ ਜੀ ਦੀ ਥਾਂ ਆਪਣੇ ਆਪ ਨੂੰ ਪੇਸ਼ ਕੀਤਾ। ਇੱਕ ਮੁਗਲ ਸਿਪਾਹੀ ਨੇ ਤਲਵਾਰ ਦੇ ਵਾਰ ਨਾਲ ਉਸ ਬਜ਼ੁਰਗ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਮੁਗਲ ਸਿਪਾਹੀਆਂ ਨੇ ਬਾਬਾ ਖੁਸ਼ਿਆਲਾ ਜੀ ਦਾ ਸਿਰ ਜਾ ਕੇ ਔਰੰਗਜ਼ੇਬ ਅੱਗੇ ਪੇਸ਼ ਕੀਤਾ। ਜਦ ਬਾਦਸ਼ਾਹ ਨੇ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਸਾੜ ਕੇ ਸਵਾਹ ਕਰ ਦਿਓ ਉਸ ਸਾਰੇ ਪਿੰਡ ਨੂੰ, ਜਿਸ ਨੇ ਹਕੂਮਤ ਨਾਲ ਐਸਾ ਕੋਝਾ ਮਜ਼ਾਕ ਕੀਤਾ ਹੈ। ਤੇ ਔਰੰਗਜ਼ੇਬ ਦੇ ਇਸ ਹੁਕਮ ਦੀ ਦੇਰ ਸੀ ਕਿ ਸਾਰਾ ਗੜ੍ਹੀ ਪਿੰਡ ਮੁਗਲਾਂ ਨੇ ਸਾੜ ਕੇ ਸਵਾਹ ਕਰ ਦਿੱਤਾ। ਵਾਹਿਗੁਰੂ, ਧੰਨ ਗੁਰੂ, ਧੰਨ ਗੁਰੂ ਪਿਆਰੇ। ਸ਼ਾਹਬਾਜ਼ ਸਿੰਘ ਇਹ ਕਹਿੰਦਾ ਹੋਇਆ ਸ਼ਹਾਦਤਾਂ ਨੂੰ ਪ੍ਰਣਾਮ ਕਰ ਰਿਹਾ ਸੀ। ਸਿੱਖੀ ਸਿਦਕ ਦੀਆਂ ਐਸੀਆਂ ਸਾਖੀਆਂ ਰਾਹੀਂ ਸੁਬੇਗ ਸਿੰਘ ਆਪਣੇ ਪੁੱਤਰ ਨੂੰ ਸਦਾ ਸਿੱਖੀ ਕਮਾਉਣ ਲਈ ਪ੍ਰੇਰਿਤ ਕਰਦੇ ਰਹਿੰਦੇ ਸਨ। ਜ਼ਕਰੀਆ ਖਾਨ ਵੱਲੋਂ ਜਦੋਂ ਤੋਂ ਭਾਈ ਸੁਬੇਗ ਸਿੰਘ ਨੂੰ ਕਚਹਿਰੀ ਦੇ ਚਬੂਤਰੇ ਦੀ ਤਾਬੇਦਾਰੀ ਦਿੱਤੀ ਗਈ ਸੀ, ਤਦ ਤੋਂ ਹੀ ਉਸ ਦੇ ਪੁੱਤਰ ਯਾਹੀਆ ਖਾਨ ਸ਼ਾਹ ਨਵਾਜ਼ ਰੋਸ ਵਿੱਚ ਸਨ ਤੇ ਕਿਸੇ ਵੀ ਤਰ੍ਹਾਂ ਭਾਈ ਸੁਬੇਗ ਸਿੰਘ ਤੋਂ ਇਹ ਅਹੁਦਾ ਖੋਹ ਲੈਣਾ ਚਾਹੁੰਦੇ ਸਨ।
ਹੇਠਾਂ ਧਰਤੀ ਹੈ ਤੇ ਉੱਤੇ ਆਕਾਸ਼। ਮੁਗਲਾਂ ਦੀ ਸਲਤਨਤ ਧਰਤੀ ਉੱਤੇ ਹੈ ਤੇ ਖਾਲਸੇ ਦੀ ਆਕਾਸ਼ੀ ਵਿੱਚ। ਖਾਲਸੇ ਦਾ ਤਖ਼ਤ ਉੱਚਾ ਹੈ। ਭਾਈ ਸੁਬੇਗ ਸਿੰਘ ਜੀ ਵੱਲੋਂ ਜਾਰੀ ਕੀਤੇ ਗਏ ਸਿੱਕੇ ਦੀ ਇਬਾਰਤ ਨੇ ਤਾਂ ਕਾਜ਼ੀਆਂ ਮੌਲਾਣਿਆਂ ਅੰਦਰ ਗੁੱਸੇ ਦੇ ਭਾਂਬੜ ਮਚਾ ਦਿੱਤੇ ਸਨ। ਕੋਤਵਾਲ ਬਣਦਿਆਂ ਹੀ ਭਾਈ ਸੁਬੇਗ ਸਿੰਘ ਨੇ ਕੁਝ ਕੰਮ ਬਹੁਤ ਛੇਤੀ ਨਾਲ ਕਰ ਦਿੱਤੇ। ਉਹਨਾਂ ਨੂੰ ਪਤਾ ਸੀ ਕਿ ਇਹ ਅਹੁਦਾ ਉਹਨਾਂ ਕੋਲ ਜ਼ਿਆਦਾ ਦੇਰ ਨਹੀਂ ਟਿਕੇਗਾ। ਸਿੱਕਾ ਜਾਰੀ ਕਰਨ ਦੇ ਨਾਲ ਹੀ ਉਹਨਾਂ ਲਾਹੌਰ ਦੀਆਂ ਜੇਲ੍ਹਾਂ ਵਿੱਚ ਕੈਦ ਸਾਰੇ ਸਿੱਖਾਂ ਨੂੰ ਰਿਹਾਅ ਕਰ ਦਿੱਤਾ। ਉਹਨਾਂ ਚਰਖੜੀਆਂ ਨੂੰ ਵੀ ਪਟਵਾਇਆ ਗਿਆ, ਜਿਨ੍ਹਾਂ ਉੱਤੇ ਚਾੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਉਹਨਾਂ ਨੇ ਸਜ਼ਾ ਦੇਣ ਵਾਲੇ ਹੋਰ ਅਣਮਨੁੱਖੀ ਤਰੀਕਿਆਂ ਉੱਤੇ ਵੀ ਮੁਕੰਮਲ ਪਾਬੰਦੀ ਲਾ ਦਿੱਤੀ। ਇਹਨਾਂ ਵਿੱਚੋਂ ਚਰਖੜੀਆਂ ਤਾਂ ਉਹ ਪਹਿਲਾਂ ਹੀ ਪਟਵਾ ਚੁੱਕੇ ਸਨ, ਬਾਕੀਆਂ ਵਿੱਚੋਂ ਸੂਲੀ, ਜਿਵੇਂ ਹਜ਼ਰਤ ਈਸਾ ਨੂੰ ਚਾੜ੍ਹਿਆ ਗਿਆ ਸੀ, ਸੰਗੇਸਾਰ, ਕਿਸੇ ਨੂੰ ਧਰਤੀ ਵਿੱਚ ਗੱਡ ਕੇ ਜਾਂ ਦਰੱਖਤ ਨਾਲ ਲਮਕਾ ਕੇ ਪੱਥਰਾਂ ਨਾਲ ਮਾਰਨਾ, ਤੱਤੇ ਜੰਬੂਰਾਂ ਨਾਲ ਮਾਸ ਨੋਚਣਾ, ਮੂੰਗਲੀਆਂ ਨਾਲ ਕੁੱਟ-ਕੁੱਟ ਕੇ ਮਾਰਨਾ, ਹਲਕੇ ਕੁੱਤਿਆਂ ਤੋਂ ਪੜਵਾਉਣਾ, ਤੱਤਾ ਤੇਲ ਪਾ ਕੇ ਸਾੜ ਦੇਣਾ ਆਦਿ ਸ਼ਾਮਲ ਸਨ। ਇਹ ਮੁਗਲਾਂ ਦੇ ਕੁਝ ਤਰੀਕੇ ਸਨ, ਜਿਨ੍ਹਾਂ ਰਾਹੀਂ ਉਹ ਸਿੱਖਾਂ ਉੱਤੇ ਤਸ਼ੱਦਦ ਕਰਿਆ ਕਰਦੇ ਸਨ। ਭਾਈ ਸੁਬੇਗ ਸਿੰਘ ਨੇ ਇਹਨਾਂ ਸਭ ਤਰੀਕਿਆਂ ਨੂੰ ਫੌਰੀ ਤੌਰ ਉੱਤੇ ਬੰਦ ਕਰਨ ਦਾ ਹੁਕਮ ਦੇ ਦਿੱਤਾ। ਨਾਲ ਹੀ ਭਾਈ ਸੁਬੇਗ ਸਿੰਘ ਨੇ ਹਿੰਦੂ ਮੰਦਰਾਂ ਵਿੱਚ ਸ਼ੰਖ ਵਜਾਉਣ ਅਤੇ ਪੁਰਾਣਾਂ ਦੇ ਪਾਠ ਉੱਤੇ ਲੱਗੀ ਪਾਬੰਦੀ ਵੀ ਹਟਵਾ ਦਿੱਤੀ। ਮੁਗਲਾਂ ਵੱਲੋਂ ਕਰ ਕਹਿ ਕੇ ਸ਼ੁਰੂ ਕੀਤੀ ਗਈ ਇੱਕ ਘਟੀਆ ਰਸਮ, ਜਿਸ ਵਿੱਚ ਗੈਰ ਮੁਸਲਮ ਕੁੜੀਆਂ ਵਿਆਹ ਮਗਰੋਂ ਸਹੁਰੇ ਜਾਣ ਤੋਂ ਪਹਿਲਾਂ ਕੁਝ ਦਿਨ ਮੁਗਲ ਫੌਜਦਾਰਾਂ ਜਾਂ ਸੂਬੇਦਾਰਾਂ ਦੇ ਘਰ ਕੱਟਦੀਆਂ ਸਨ, ਉਸ ਨੂੰ ਵੀ ਬੰਦ ਕਰਵਾਇਆ ਗਿਆ। ਭਾਈ ਸੁਬੇਗ ਸਿੰਘ ਨੇ ਲਾਹੌਰ ਦੇ ਸ਼ਹੀਦ ਗੰਜ ਦੀਆਂ ਕੰਧਾਂ ਵਿੱਚੋਂ ਸ਼ਹੀਦ ਕੀਤੇ ਗਏ ਸਿੰਘਾਂ ਦੇ ਸਿਰ ਅਤੇ ਖੂਹਾਂ ਵਿੱਚੋਂ ਧੜ ਕਢਵਾ ਕੇ ਉਹਨਾਂ ਦਾ ਸਸਕਾਰ ਕਰਵਾਇਆ। ਇਹਨਾਂ ਸਾਰਿਆਂ ਫੈਸਲਿਆਂ ਕਰਕੇ ਭਾਈ ਸਾਹਿਬ ਜ਼ਕਰੀਏ ਦੇ ਪੁੱਤਰਾਂ ਅਤੇ ਮੁਗਲ ਦਰਬਾਰੀਆਂ ਦੀਆਂ ਅੱਖਾਂ ਵਿੱਚ ਹੋਰ ਰੜਕਣ ਲੱਗੇ। ਸਿੱਖਾਂ ਨਾਲ ਦਿਨ ਰਾਤ ਨਫ਼ਰਤ ਕਰਨ ਵਾਲੇ ਲਖਪਤ ਰਾਏ ਦੇ ਤਾਂ ਕੋਈ ਅੰਦਰ ਵੜ ਕੇ ਨਹੀਂ ਦੇਖਦਾ ਸੀ। ਸਾੜੇ ਦੀ ਅੱਗ ਵਿੱਚ ਉਹ ਬੁਰੀ ਤਰ੍ਹਾਂ ਭੁੱਜ ਰਿਹਾ ਸੀ। ਭਾਈ ਸਾਹਿਬ ਦਾ ਭੁਜੰਗੀ ਸ਼ਾਹਬਾਜ਼ ਸਿੰਘ ਬਹੁਤ ਲਾਇਕ ਅਤੇ ਹੁਸ਼ਿਆਰ ਬਾਲਕ ਸੀ। ਗੁਰਮਤਿ ਵਿੱਚ ਪਰਪੱਕ ਹੋਣ ਦੇ ਨਾਲ-ਨਾਲ ਉਹ ਫਾਰਸੀ ਦਾ ਚੰਗਾ ਵਿਦਵਾਨ ਵੀ ਬਣ ਗਿਆ ਸੀ। ਉਸ ਦੀ ਲਾਇਕਤਾ ਵੇਖ ਕੇ ਮੌਲਵੀ ਸਦਾ ਰੰਜ ਕਰਦਾ ਸੀ ਕਿ ਐਸਾ ਸ਼੍ਰੇਸ਼ਠ ਬਾਲਕ ਮੁਸਲਮਾਨ ਕਿਉਂ ਨਹੀਂ ਹੈ? ਕਈ ਵਾਰ ਉਹ ਬਾਲਕ ਨੂੰ ਥੜਕਾਉਣ ਲਈ ਸਿੱਖੀ ਉੱਤੇ ਤੰਜ ਕੱਸਦਾ, ਪਰ ਬਾਲਕ ਆਪਣੇ ਤੇਜ਼ ਤਰਾਰ ਜਵਾਬਾਂ ਨਾਲ ਮੌਲਵੀ ਦੇ ਚਾਰੇ ਖਾਨੇ ਚਿੱਤ ਕਰ ਦਿੰਦਾ ਸੀ। ਐਸੀ ਹੀ ਇੱਕ ਬਹਿਸ ਜੁੰਮੇ ਰਾਤ ਨੂੰ ਮਸਜਿਦ ਦੇ ਬਾਹਰ ਹੋ ਗਈ। ਲੋਕਾਂ ਦਾ ਮਜਮਾ ਲੱਗਿਆ ਹੋਇਆ ਸੀ। ਸਭ ਮੌਲਵੀ ਦੇ ਦੁਆਲੇ ਖਲੋਤੇ ਗੱਲਾਂ ਕਰ ਰਹੇ ਸਨ। ਐਨੇ ਨੂੰ ਕੋਲ ਦੀ ਸ਼ਾਹਬਾਜ਼ ਸਿੰਘ ਲੰਘਿਆ ਤਾਂ ਮੌਲਵੀ ਬੋਲਿਆ, "ਮੁਹੰਮਦ ਸਾਹਿਬ ਹੀ ਇੱਕਮਾਤਰ ਸਰਵਉੱਚ ਅਤੇ ਆਖਰੀ ਪੈਗੰਬਰ ਹਨ। ਕਿਉਂ ਸ਼ਾਹਬਾਜ਼ ਸਿੰਘ?" ਉਸ ਨੇ ਲੰਘੇ ਜਾਂਦੇ ਸ਼ਾਹਬਾਜ਼ ਸਿੰਘ ਦਾ ਹੁੰਗਾਰਾ ਭਰਵਾਉਣ ਲਈ ਚਾਹਿਆ।
ਬੇਸ਼ੱਕ, ਸ਼ਾਹਬਾਜ਼ ਸਿੰਘ ਬੋਲਿਆ, ਹਰ ਸੱਚੇ ਮੁਸਲਮਾਨ ਨੂੰ ਇਹ ਗੱਲ ਪੂਰੇ ਈਮਾਨ ਨਾਲ ਮੰਨਣੀ ਚਾਹੀਦੀ ਹੈ। ਦੀਨ ਤੋਂ ਥਿੜਕਿਆ ਮੰਨਿਆ ਜਾਵੇਗਾ ਉਹ ਮੋਮਨ, ਜੋ ਇਸ ਬਚਨ ਤੋਂ ਚਿੱਤ ਡੁਲਾਵੇ। ਸ਼ਾਹਬਾਜ਼ ਸਿੰਘ ਨੇ ਐਸਾ ਸ਼ਾਨਦਾਰ ਜਵਾਬ ਦਿੱਤਾ, ਜਿਸ ਦੀ ਮੌਲਵੀ ਨੂੰ ਆਸ ਨਹੀਂ ਸੀ। "ਸਿਰਫ਼ ਮੁਸਲਮਾਨ ਹੀ ਕਿਉਂ? ਕੁੱਲ ਆਲਮ ਕਿਉਂ ਨਹੀਂ? ਤੂੰ ਕਿਉਂ ਨਹੀਂ?" "ਮੈਂ ਆਨੰਦਪੁਰੀ ਧੂੜਾਂ ਮੱਥੇ ਨੂੰ ਛੁਹਾ ਲਈਆਂ ਨੇ ਮੌਲਵੀ ਸਾਹਿਬ। ਕੇਸਗੜ੍ਹ ਸਾਹਿਬ ਦੀਆਂ ਖੰਡੇ ਬਾਟੇ ਵਾਲੀਆਂ ਪੰਜ ਘੁੱਟਾਂ ਮੇਰੇ ਅੰਦਰ ਚਲੀਆਂ ਗਈਆਂ ਨੇ। ਮੇਰੇ ਲਈ ਕਲਗੀਧਰ ਸੱਚੇ ਪਾਤਸ਼ਾਹ ਤੋਂ ਵੱਡਾ ਨਾ ਕੋਈ ਹੈ ਅਤੇ ਨਾ ਹੀ ਹੋਵੇਗਾ। ਉਹਨਾਂ ਨੇ ਮਿੱਤਰ ਪਿਆਰਾ ਅਕਾਲ ਪੁਰਖ ਜੀ ਨੂੰ ਕਿਹਾ ਹੈ, ਪਰ ਮੈਨੂੰ ਮਿੱਤਰ ਪਿਆਰੇ ਉਹ ਲੱਗਦੇ ਹਨ।
ਉਹਨਾਂ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ ਜਿਹੇ ਬੋਲ ਸਰਵ ਉੱਚ ਪਰਮਾਤਮਾ ਲਈ ਵਰਤੇ ਨੇ, ਪਰ ਮੇਰੇ ਲਈ ਰਾਜਨ ਕੇ ਰਾਜਾ ਵੀ ਉਹੀ ਨੇ ਅਤੇ ਮਹਾਰਾਜਨ ਕੇ ਮਹਾਰਾਜਾ ਵੀ ਉਹ। ਮੈਂ ਫੇਰ ਕਹਿਨਾਂ ਕਿ ਜਿਵੇਂ ਮੁਸਲਮਾਨ ਲਈ ਮੁਹੰਮਦ ਸਾਹਿਬ ਸਿਰਮੌਰ ਅਤੇ ਆਖਰੀ ਪੈਗੰਬਰ ਨੇ, ਉਵੇਂ ਹੀ ਸਿੱਖ ਲਈ ਸਰਬੰਸਦਾਨੀ ਪਿਤਾ ਤੋਂ ਉਰੇ ਪਰੇ ਹੋਰ ਕੁਝ ਨਹੀਂ। ਸਾਨੂੰ ਦੋਹਾਂ ਨੂੰ ਇੱਕ ਦੂਜੇ ਦੇ ਇਸ ਨਿਸ਼ਚੇ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸ਼ਾਹਬਾਜ਼ ਸਿੰਘ ਦਾ ਉੱਤਰ ਲਾਜਵਾਬ ਕਰਨ ਵਾਲਾ ਸੀ, ਪਰ ਹੰਕਾਰ ਦਾ ਭਰਿਆ ਮੌਲਵੀ ਫੇਰ ਵੀ ਬੋਲਿਆ, "ਜੇ ਸਰਵ ਉੱਚ ਅਤੇ ਆਖਰੀ ਪੈਗੰਬਰ ਧਰਤੀ ਉੱਤੇ ਆ ਚੁੱਕੇ ਸਨ, ਤਾਂ ਫੇਰ ਤੁਹਾਡੇ ਗੁਰੂਆਂ ਦੀ ਕੀ ਲੋੜ ਸੀ? ਇਸ ਦਾ ਜਵਾਬ ਤੁਸੀਂ ਆਪਣੇ ਧਾਰਮਿਕ ਗ੍ਰੰਥਾਂ ਤੋਂ ਪੁੱਛੋ, ਉਹਨਾਂ ਵਿੱਚ ਜ਼ਰੂਰ ਉੱਤਰ ਹੋਵੇਗਾ, ਪਰ ਕਿਸੇ ਤੁਅੱਸਬ ਕਰਕੇ ਕਈ ਵਾਰ ਸਾਡੇ ਨਜ਼ਰੀਂ ਨਹੀਂ ਪੈਂਦਾ। ਝਰਨਿਆਂ ਵਿੱਚੋਂ ਪਾਣੀ ਲਗਾਤਾਰ ਵਹਿੰਦਾ ਰਹਿੰਦਾ ਹੈ, ਮੌਲਵੀ ਸਾਹਿਬ, ਅਤੇ ਲੋਕਾਂ ਦੀ ਤੇਹ ਮਿਟਾਉਂਦਾ ਰਹਿੰਦਾ ਹੈ। ਝਰਨੇ ਵਿੱਚ ਪਏ ਪੱਥਰ ਆ ਰਹੇ ਹੋਰ ਪਾਣੀ ਨੂੰ ਇਹ ਨਹੀਂ ਕਹਿੰਦੇ ਕਿ ਪਾਣੀ ਤਾਂ ਪਹਿਲਾਂ ਹੀ ਇੱਥੋਂ ਲੰਘ ਗਿਆ ਹੈ, ਅਤੇ ਨਾ ਹੀ ਝਰਨੇ ਕੋਲ ਆਏ ਕਿਸੇ ਤਿਹਾਏ ਨੂੰ ਝਰਨਾ ਕਹਿੰਦਾ ਹੈ ਕਿ ਸੈਂਕੜੇ ਕੋਹਾਂ ਦੂਰ ਇੱਕ ਹੋਰ ਝਰਨਾ ਵਗਦਾ ਹੈ, ਉੱਥੋਂ ਪਾਣੀ ਪੀ ਲੈ।" ਮੌਲਵੀ ਹੁਣ ਨਿਰਉੱਤਰ ਸੀ, ਪਰ ਉਹ ਇਹਨਾਂ ਬਾਲਕਾਂ ਦਾ ਉਸਤਾਦ ਸੀ, ਚੁੱਪ ਕਿਵੇਂ ਰਹਿੰਦਾ? ਪਰ ਜੇ ਕੋਈ ਤਿਹਾਇਆ ਪਹਿਲਾਂ ਵਗ ਰਹੇ ਝਰਨੇ ਕੋਲ ਖਲੋਤੇ ਹੋਏ, ਤਾਂ ਉਸ ਨੂੰ ਹੋਰ ਨਵਾਂ ਝਰਨਾ ਲੱਭਣ ਦੀ ਕੀ ਲੋੜ? ਇਹ ਤਾਂ ਆਪਣੀ-ਆਪਣੀ ਤੇਹ ਦੀ ਗੱਲ ਹੈ ਮੌਲਵੀ ਸਾਹਿਬ। ਝਰਨਾ ਜਾਂ ਉਸ ਦੇ ਪੱਥਰ ਵੀ ਕਿਸੇ ਨਾਲ ਧੱਕਾ ਕਿਉਂ ਕਰਨ ਕਿ ਇੱਥੋਂ ਹੀ ਪਾਣੀ ਪੀ? ਤੁਹਾਨੂੰ ਉਹ ਬੋਲ ਯਾਦ ਨੇ ਜੋ ਅੱਲ੍ਹਾ ਪਾਕ ਨੇ ਮੁਹੰਮਦ ਸਾਹਿਬ ਨੂੰ ਉਦੋਂ ਕਹੇ ਸਨ, ਜਦੋਂ ਉਹਨਾਂ ਆਖਰੀ ਸਮੇਂ ਦੇ ਇੰਤਜ਼ਾਰ ਵਿੱਚ ਮੰਜੇ ਉੱਤੇ ਪਏ ਚਾਚੇ ਅਬੂ ਤਾਲਿਬ ਨੂੰ ਦੀਨ ਕਬੂਲ ਕਰਨ ਲਈ ਕਿਹਾ ਸੀ ਕਿ ਤੁਸੀਂ ਜਿਸ ਨੂੰ ਚਾਹੋ ਦੀਨ ਦੇ ਰਾਹ ਨਹੀਂ ਲਿਆ ਸਕਦੇ, ਸਗੋਂ ਮੈਂ ਅੱਲ੍ਹਾ ਜਿਸ ਨੂੰ ਚਾਹੁੰਦਾ ਹਾਂ ਮਾਰਗ ਦਰਸ਼ਨ ਬਖਸ਼ ਦਿੰਦਾ ਹਾਂ। ਹੁਣ ਤਾਂ ਗੱਲ ਮੌਲਵੀ ਸਾਹਿਬ ਦੇ ਵੱਸੋਂ ਬਾਹਰ ਹੋ ਗਈ ਸੀ। ਉਹ ਗੁੱਸੇ ਨਾਲ ਭਰਿਆ ਭੀਤਾ ਨਵਾਬ ਕੋਲ ਜਾ ਹਾਜ਼ਰ ਹੋਇਆ ਅਤੇ ਸ਼ਾਹਬਾਜ਼ ਸਿੰਘ ਦੀ ਸ਼ਿਕਾਇਤ ਕਰਦਾ ਬੋਲਿਆ, "ਜੇ ਤੁਸੀਂ ਛੇਤੀ ਨਾਲ ਉਸ ਬਾਲਕ ਨੂੰ ਨੱਥ ਨਾ ਪਾਈ ਤਾਂ ਮੇਰਾ ਕਹਿਆ ਯਾਦ ਰੱਖਿਓ, ਉਸ ਦੀਆਂ ਗੱਲਾਂ ਹੋਰ ਬਾਲਕਾਂ ਨੂੰ ਵੀ ਡੁਲਾ ਦੇਣਗੀਆਂ।" ਨਵਾਬ ਨੂੰ ਤਾਂ ਸਗੋਂ ਬਹਾਨਾ ਚਾਹੀਦਾ ਸੀ। ਉਸ ਨੇ ਫੌਰਨ ਸੁਬੇਗ ਸਿੰਘ ਅਤੇ ਸ਼ਾਹਬਾਜ਼ ਸਿੰਘ ਨੂੰ ਕੈਦ ਕਰ ਲਿਆ। ਦੋਹੇਂ ਪਿਓ ਪੁੱਤਰ ਬੇੜੀਆਂ ਵਿੱਚ ਜਕੜੇ ਹੋਏ ਨਵਾਬ ਅੱਗੇ ਖਲੋਤੇ ਸਨ ਕਿ ਕਾਜ਼ੀ ਬੋਲਿਆ, "ਤੇਰੇ ਪੁੱਤਰ ਦੀ ਗਲਤੀ ਦੀ ਇੱਕੋ ਮਾਫ਼ੀ ਹੈ ਸੁਬੇਗ ਸਿੰਘ, ਕਿ ਤੁਸੀਂ ਪਿਓ ਪੁੱਤਰ ਦੀਨ ਕਬੂਲ ਕਰੋ। ਆਪਣੇ ਪੁੱਤਰ ਨੂੰ ਕਹਿ ਕਿ ਮੌਲਵੀ ਸਾਹਿਬ ਤੋਂ ਮਾਫ਼ੀ ਮੰਗੇ, ਮੁਸਲਮਾਨ ਹੋਣਾ ਕਬੂਲ ਕਰੇ ਅਤੇ ਪੈਗੰਬਰ ਸਾਹਿਬ ਨੂੰ ਸਰਵ ਉੱਚ ਅਤੇ ਆਖਰੀ ਪੈਗੰਬਰ ਮੰਨੇ। ਤਰਸ ਆਉਂਦਾ ਹੈ ਮੈਨੂੰ ਤੁਹਾਡੇ ਜਿਹੇ ਮੁਸਲਮਾਨ ਅਖਵਾਉਣ ਵਾਲਿਆਂ ਉੱਤੇ। ਤੁਹਾਨੂੰ ਇਹ ਕਿਉਂ ਜਾਪਦਾ ਹੈ ਕਿ ਪੈਗੰਬਰ ਸ਼ਾਹਬਾਜ਼ ਸਿੰਘ ਜਾਂ ਕਿਸੇ ਹੋਰ ਗੈਰ ਮੁਸਲ ਦੇ ਕਿਹਾਂ ਹੀ ਵੱਡਾ ਹੋਵੇਗਾ? ਕੀ ਹੁਣ ਉਸ ਦੀ ਵਡਿਆਈ ਘੱਟ ਹੈ? ਰਹੀ ਗੱਲ ਮੁਆਫ਼ੀ ਦੀ, ਆਪਣੇ ਵਿਸ਼ਵਾਸ ਉੱਤੇ ਦ੍ਰਿੜਤਾ ਨਾਲ ਪਹਿਰਾ ਦੇਣਾ ਹੀ ਸਾਖੀਆਂ ਮੈਂ ਹੀ ਸ਼ਾਹਬਾਜ਼ ਸਿੰਘ ਨੂੰ ਸੁਣਾਈਆਂ ਹਨ ਅਤੇ ਹੁਣ ਮੈਂ ਹੀ ਉਸ ਨੂੰ ਨਿਸ਼ਚੇ ਤੋਂ ਡੋਲ ਜਾਣ ਲਈ ਕਿਵੇਂ ਕਹਾਂ?" ਸ਼ਾਹਬਾਜ਼ ਸਿੰਘ ਆਪਣੇ ਪਿਤਾ ਦਾ ਉੱਤਰ ਸੁਣ ਕੇ ਮੁਸਕਰਾਇਆ, "ਤਾਂ ਫਿਰ ਚਰਖੜੀ ਦੇ ਝੂਟਿਆਂ ਲਈ ਤਿਆਰ ਹੋ ਜਾਓ। ਧਰਮ ਖਾਤਰ ਚਰਖੜੀਆਂ ਮਿਲਣ ਸਾਡੇ ਧੰਨ ਭਾਗ। ਮੌਤ ਦਾ ਡਰ ਦੇ ਕੇ ਸਾਨੂੰ ਇਸਲਾਮ ਵਿੱਚ ਲਿਆਉਣਾ ਚਾਹੁੰਦੇ ਹੋ? ਕੀ ਮੁਸਲਮਾਨ ਨੂੰ ਮੌਤ ਨਹੀਂ ਆਉਂਦੀ?" ਦੋਹੇਂ ਪਿਓ ਪੁੱਤਰ ਵਾਰ-ਵਾਰ ਬੋਲੇ। ਦੋਹਾਂ ਨੂੰ ਚਰਖੜੀ ਕੋਲ ਲਿਆਂਦਾ ਗਿਆ। "ਨਮਨ ਕਰ ਪੁੱਤਰ ਇਸ ਚਰਖੜੀ ਨੂੰ। ਇਹ ਸਾਡਾ ਇਮਤਿਹਾਨ ਲਏਗੀ। ਇਹੀ ਤੈਅ ਕਰੇਗੀ ਕਿ ਜਿਸ ਵਿਦਿਆਲੇ ਵਿੱਚ ਅਸੀਂ ਦਾਖਲਾ ਲਿਆ, ਪੜ੍ਹਾਈ ਕੀਤੀ, ਉਸ ਦੀ ਪ੍ਰੀਖਿਆ ਪਾਸ ਕਰਦੇ ਹਾਂ ਜਾਂ ਨਹੀਂ। ਅੱਜ ਤੱਕ ਜੋ ਵੀ ਸਿੱਖ ਸੂਰਮਾ ਇਹਦੇ ਉੱਤੇ ਚਾੜ੍ਹਿਆ ਗਿਆ, ਉਹ ਸੁਆਸਾਂ ਸੰਗ ਸਿੱਖੀ ਨਿਭਾ ਗਿਆ। ਨਮਨ ਕਰ ਪੁੱਤਰ, ਪਤਾ ਨਹੀਂ ਕਿੰਨੀਆਂ ਗੁਰਸਿੱਖ ਰੂਹਾਂ ਦੀਆਂ ਦੇਹਾਂ ਇਹਨਾਂ ਚਰਖੜੀਆਂ ਨੇ ਛੋਹੀਆਂ ਹਨ।" ਜੱਲਾਦਾਂ ਨੇ ਪਹਿਲਾਂ ਭਾਈ ਸੁਬੇਗ ਸਿੰਘ ਨੂੰ ਚਰਖੜੀ ਉੱਤੇ ਚਾੜ੍ਹਿਆ। ਨਵਾਬ ਨੂੰ ਚਰਖੜੀ ਦੇ ਤਿੱਖੇ ਦੰਦਿਆਂ ਦਾ ਹੰਕਾਰ ਹੈ ਅਤੇ ਭਾਈ ਸੁਬੇਗ ਸਿੰਘ ਨੂੰ ਆਪਣੇ ਸਿਦਕ ਦਾ ਮਾਣ ਹੈ। ਚਰਖੜੀ ਘੁਮਾਈ ਗਈ। ਸਿੰਘ ਨੇ ਅਕਾਲ ਅਕਾਲ ਦਾ ਜਾਪ ਸ਼ੁਰੂ ਕੀਤਾ। ਸਿੰਘ ਦੀ ਇਹ ਦ੍ਰਿੜਤਾ ਨਵਾਬ ਨੂੰ ਹੋਰ ਗੁੱਸਾ ਦਿਵਾ ਰਹੀ ਸੀ। "ਤੇਜ਼ ਕਰੋ ਚਰਖੜੀ ਨੂੰ ਅਤੇ ਬੰਦ ਕਰਵਾਓ ਇਸ ਦੀ ਬਕਵਾਸ," ਨਵਾਬ ਗੁੱਸੇ ਵਿੱਚ ਚੀਕਿਆ। ਚਰਖੜੀ ਤੇਜ਼ ਹੋਈ ਅਤੇ ਸਿੰਘ ਦੀ ਅਕਾਲ ਅਕਾਲ ਦੀ ਧੁਨੀ ਵੀ ਹੋਰ ਤੇਜ਼ ਹੋ ਗਈ। ਦੰਦਿਆਂ ਨੇ ਸਿੰਘ ਦਾ ਸਰੀਰ ਥਾਂ-ਥਾਂ ਤੋਂ ਪਾੜ ਦਿੱਤਾ ਅਤੇ ਵਗਦੀਆਂ ਲਹੂ ਦੀਆਂ ਧਾਰਾਂ ਵਿੱਚੋਂ ਗੁਰੂ ਗੁਰੂ ਦੇ ਆਵਾਜ਼ੇ ਆਉਣ ਲੱਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਭਾਈ ਮਤੀ ਦਾਸ ਜੀ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਸ਼ਾਹਬਾਜ਼ ਸਿੰਘ ਨੇ ਜੈਕਾਰਾ ਛੱਡਿਆ।
ਹੇਠਾਂ ਲਾਹੋ ਇਹਨੂੰ ਅਤੇ ਇਸ ਜ਼ਿਆਦਾ ਗਰਜ ਰਹੇ ਨੂੰ ਉੱਤੇ ਚਾੜ੍ਹੋ ਅਤੇ ਪਤਾ ਤਾਂ ਲੱਗੇ ਇਸ ਦੀ ਗਰਜ ਚਰਖੜੀ ਉੱਤੇ ਵੀ ਕਾਇਮ ਰਹਿੰਦੀ ਹੈ ਕਿ ਨਹੀਂ। ਮੇਰੇ ਧੰਨ ਭਾਗ! ਸੁਣਦਿਆਂ ਹੀ ਸ਼ਾਹਬਾਜ਼ ਸਿੰਘ ਬੋਲਿਆ। ਜੱਲਾਦਾਂ ਨੇ ਭਾਈ ਸੁਬੇਗ ਸਿੰਘ ਨੂੰ ਚਰਖੜੀ ਤੋਂ ਲਾਹਿਆ ਅਤੇ ਪਾਸੇ ਕਰਕੇ ਬਿਠਾਉਣ ਲੱਗੇ। ਇੱਥੇ ਹੀ ਬਿਠਾਓ ਇਸ ਨੂੰ ਚਰਖੀ ਦੇ ਸਾਹਮਣੇ, ਤਾਂ ਕਿ ਇਹ ਵੀ ਆਪਣੇ ਬਾਲ ਪੁੱਤਰ ਦੀਆਂ ਟੁੱਟਦੀਆਂ ਹੱਡੀਆਂ ਦੀਆਂ ਆਵਾਜ਼ਾਂ ਸੁਣ ਸਕੇ, ਲਖਪਤ ਰਾਏ ਬੋਲਿਆ। ਸ਼ਾਹਬਾਜ਼ ਸਿੰਘ ਨੂੰ ਚਰਖੜੀ ਉੱਤੇ ਬੰਨ੍ਹਿਆ ਗਿਆ। ਨਵਾਬ ਅਤੇ ਕਾਜ਼ੀ ਇਹ ਸੋਚ ਕੇ ਉਸ ਕੋਲ ਆਏ ਕਿ ਸ਼ਾਇਦ ਹੁਣ ਕੁਝ ਡਰ ਬਾਲ ਦੇ ਮਨ ਵਿੱਚ ਪੈਦਾ ਹੋਇਆ ਹੋਵੇ। ਦੇਖ ਸ਼ਾਹਬਾਜ਼ ਸਿੰਘ, ਤੂੰ ਨੌਜਵਾਨ ਹੈ, ਤੇਰਾ ਪਿਓ ਤਾਂ ਆਪਣੀ ਸਾਰੀ ਹੰਢਾ ਚੁੱਕਾ ਹੈ, ਪਰ ਤੂੰ ਅਜੇ ਦੇਖਿਆ ਹੀ ਕੀ ਹੈ? ਉਸ ਰੌਸ਼ਨ ਭਵਿੱਖ ਵੱਲ ਵੇਖ ਜੋ ਤੇਰੀ ਉਡੀਕ ਕਰ ਰਿਹਾ ਹੈ। ਜੇ ਤੂੰ ਸਾਡੀ ਗੱਲ ਮੰਨ ਲਏਂ ਤਾਂ ਜਿੰਨਾ ਚਿਰ ਮੁਗਲਾਂ ਦਾ ਰਾਜ ਰਹੇਗਾ, ਤੂੰ ਜਗੀਰਾਂ ਦੀ ਸਰਦਾਰੀ ਮਾਣੇਗਾ ਅਤੇ ਨਾਲੇ ਇਹ ਰਾਜ ਤਾਂ ਕਿਆਮਤ ਤੀਕ ਰਹਿਣਾ ਹੈ। ਤੇ ਕਿੰਨਾ ਕੁ ਚਿਰ ਰਹੇਗਾ ਤੁਹਾਡਾ ਜ਼ੁਲਮੀ ਰਾਜ? ਕੀ ਤੁਹਾਨੂੰ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਦੀਆਂ ਆਵਾਜ਼ਾਂ ਨਹੀਂ ਸੁਣਾਈ ਦੇ ਰਹੀਆਂ? ਕੀ ਅੰਮ੍ਰਿਤਸਰ ਸਾਹਿਬ ਤੋਂ ਗੂੰਜਦੇ ਜੈਕਾਰਿਆਂ ਨਾਲ ਤੁਹਾਡੇ ਮਹਿਲਾਂ ਦੇ ਕਿੰਗਰੇ ਨਹੀਂ ਕੰਬ ਰਹੇ? ਸੱਚ-ਸੱਚ ਦੱਸੋ ਨਵਾਬ ਸਾਹਿਬ, ਕੀ ਅਨੰਦਪੁਰ ਸਾਹਿਬ ਦੇ ਅੰਬਰਾਂ ਵਿੱਚ ਉੱਡਦੇ ਬਾਜ਼ ਤੁਹਾਨੂੰ ਸੁਪਨਿਆਂ ਵਿੱਚ ਡਰਾਉਂਦੇ ਨਹੀਂ? ਨਵਾਬ ਹਜੇ ਬੋਲ ਹੀ ਰਿਹਾ ਸੀ ਕਿ ਸ਼ਾਹਬਾਜ਼ ਸਿੰਘ ਹੱਸਦਿਆਂ ਜਵਾਬ ਦਿੱਤਾ, ਬੰਦ ਕਰਵਾਓ ਇਸ ਦੀ ਬਕਵਾਸ। ਨਵਾਬ ਚੀਕਿਆ ਅਤੇ ਜੱਲਾਦਾਂ ਨੇ ਚਰਖੜੀ ਨੂੰ ਗੇੜਾ ਦਿੱਤਾ। ਲਹੂ ਦੇ ਪਰਨਾਲੇ ਸ਼ਾਹਬਾਜ਼ ਸਿੰਘ ਦੇ ਸਰੀਰ ਵਿੱਚੋਂ ਵਗਣ ਲੱਗੇ। ਜਦ ਟੁੱਟਦੀਆਂ ਹੱਡੀਆਂ ਦੀ ਆਵਾਜ਼ ਭਾਈ ਸੁਬੇਗ ਸਿੰਘ ਦੇ ਕੰਨਾਂ ਵਿੱਚ ਪਈ ਤਾਂ ਉਹ ਹੱਥ ਜੋੜਦਿਆਂ ਬੋਲੇ, ਧੰਨ ਹੈ ਤੂੰ ਪੁੱਤਰ, ਧੰਨ ਹੈ ਤੇਰਾ ਜਨਮ, ਧੰਨ ਮਾਤਾ ਸਾਹਿਬ ਕੌਰ ਜੀ, ਧੰਨ ਪਿਤਾ ਕਲਗੀਧਰ ਮਹਾਰਾਜ ਜੀ। ਨਵਾਬ ਨੂੰ ਜਾਪਿਆ ਕਿ ਪੀੜ ਨਾ ਸਹਾਰਦਾ ਹੋਇਆ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਰਿਹਾ ਹੈ। ਉਸਨੇ ਚਰਖੜੀ ਰੁਕਵਾਈ ਅਤੇ ਸ਼ਾਹਬਾਜ਼ ਸਿੰਘ ਕੋਲ ਜਾ ਕੇ ਫੇਰ ਬੋਲਿਆ, ਕੀ ਦੇਵੇਗਾ ਐਸਾ ਧਰਮ ਤੈਨੂੰ ਜਿਸ ਬਦਲੇ ਚਰਖੜੀਆਂ ਮਿਲਣ? ਸਾਡੇ ਵੱਲ ਆ, ਦੇਖੀਂ ਕਿਵੇਂ ਜਗੀਰਾਂ ਦੇ ਸੁੱਖ ਪਾਵੇਂਗਾ, ਮਹਿਲਾਂ ਦਾ ਮਾਲਕ ਬਣੇਗਾ ਅਤੇ ਵੱਡੇ ਅਹੁਦੇ ਬਖਸ਼ੇ ਜਾਣਗੇ। ਆਨੰਦਪੁਰੀ ਧੂੜਾਂ ਅੱਗੇ ਦੁਨੀਆਂ ਦੇ ਵੱਡੇ ਤੋਂ ਵੱਡੇ ਅਹੁਦਿਆਂ ਦੀ ਕੀ ਔਕਾਤ? ਕਿਣਕਾ ਮਾਤਰ ਵੀ ਨਹੀਂ। ਖਾਲਸੇ ਦੇ ਚਰਨ ਪਰਸਣ ਤੋਂ ਵੱਡਾ ਹੋਰ ਸੁੱਖ ਕੀ ਹੋਵੇਗਾ ਧਰਤੀ ਉੱਤੇ? ਸ਼ਾਹਬਾਜ਼ ਸਿੰਘ ਨੇ ਮੁਸਕਰਾਉਂਦਿਆਂ ਵਾਕ ਪੂਰਾ ਕੀਤਾ। ਚੂਰ-ਚੂਰ ਹੋ ਚੁੱਕੀਆਂ ਹੱਡੀਆਂ ਅਤੇ ਵਹਿੰਦਾ ਲਹੂ ਉਸ ਅੰਦਰਲੀ ਚੜ੍ਹਦੀ ਕਲਾ ਨੂੰ ਛੂਹ ਵੀ ਨਹੀਂ ਸਕਿਆ। ਨਵਾਬ ਖਿਝ ਕੇ ਪਿੱਛੇ ਹੋਇਆ। ਚਰਖੜੀ ਫੇਰ ਘੁਮਾਈ ਗਈ, ਲਹੂ ਫੇਰ ਵਗਿਆ, ਹੱਡੀਆਂ ਫੇਰ ਟੁੱਟੀਆਂ, ਪਰ ਸਿੱਖ ਦਾ ਸਿਦਕ ਰਤਾ ਵੀ ਨਹੀਂ ਤਿੜਕਿਆ। ਧੰਨਤਾ ਯੋਗ ਹੈ ਉਹ ਪੁਰਸ਼ ਸ਼ਾਹਬਾਜ਼ ਸਿੰਘ, ਜੋ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਜਾਵੇ। ਭਾਈ ਸੁਬੇਗ ਸਿੰਘ ਬੋਲੇ, ਕਿਉਂ ਵੈਰੀ ਬਣ ਰਿਹਾ ਹੈ ਆਪਣੀ ਔਲਾਦ ਦਾ? ਕੈਸਾ ਪਿਤਾ ਹੈ ਤੂੰ? ਹਜੇ ਵੀ ਵੇਲਾ ਹੈ, ਬਚਾ ਲੈ ਆਪਣੇ ਪੁੱਤਰ ਨੂੰ। ਲੱਖੂ ਖੱਤਰੀ ਨੂੰ ਭਾਈ ਸੁਬੇਗ ਸਿੰਘ ਦੇ ਬੋਲਾਂ ਉੱਤੇ ਗੁੱਸਾ ਆ ਰਿਹਾ ਸੀ। ਸਰੀਰ ਰੱਖਿਆਂ ਕੀ ਲਾਭ ਜੇ ਧਰਮ ਹੀ ਜਾਂਦਾ ਰਿਹਾ? ਧਰਮ ਤੋਂ ਥਿੜਕਿਆ ਮਨੁੱਖ ਥਿੜਕਦੇ ਦਿਲ ਨਾਲ ਵੀ ਮੁਰਦਾ ਹੀ ਹੈ। ਲਖਪਤ ਰਾਏ, ਹੁਣ ਇਹ ਗੱਲ ਤੇਰੇ ਜਿਹੇ ਬੇਦੀਨੇ ਨੂੰ ਕਿੱਥੋਂ ਸਮਝ ਆਵੇ? ਕਿਸੇ ਸਿੱਖ ਨੂੰ ਤੋਪ ਅੱਗੇ ਖੜ੍ਹਾ ਕਰਕੇ ਵੀ ਤੁਸੀਂ ਉਸ ਨੂੰ ਸਰੀਰ ਤੇ ਧਰਮ ਵਿੱਚੋਂ ਚੁਣਨ ਲਈ ਕੀ ਕਹੋਗੇ ਤਾਂ ਉਹ ਬੇਝਿਜਕ ਧਰਮ ਹੀ ਚੁਣੇਗਾ। ਤੁਸੀਂ ਸਰੀਰ ਰੱਖ ਲਓ, ਅਸੀਂ ਧਰਮ ਰੱਖ ਲੈਂਦੇ ਹਾਂ। ਚੋਣ ਤਾਂ ਸੌਖੀ ਹੈ। ਤੈਨੂੰ ਰਤਾ ਰੰਜ ਨਹੀਂ ਕਿ ਤੇਰੀ ਅੰਸ ਬੰਸ ਨਹੀਂ ਰਹਿਣੀ, ਕੁੱਲ ਨਾਸ ਹੋ ਜਾਵੇਗੀ। ਪੰਥ ਉੱਤੋਂ ਸੱਚੇ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਵਾਰ ਦਿੱਤੇ ਤੇ ਮੈਂ ਪੰਥ ਤੇ ਪੁੱਤਰ ਵਿੱਚੋਂ ਪੁੱਤਰ ਕਿਵੇਂ ਚੁਣ ਲਵਾਂ? ਪੁੱਤਰ ਬਚਾ ਲੈਣ ਦਾ ਕੀ ਲਾਭ ਜੇ ਮੇਰੀ ਪੰਥ ਵੱਲ ਹੀ ਪਿੱਠ ਹੋ ਗਈ? ਨਾਲੇ ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਮੈਂ ਪੁੱਤਰ ਗਵਾ ਰਿਹਾ ਹਾਂ? ਇਹਨਾਂ ਨੂੰ ਇੱਕ ਦੂਜੇ ਤੋਂ ਵੱਖ ਕਰੋ। ਇਸ ਤਰ੍ਹਾਂ ਇੱਕ ਦੂਜੇ ਦੀ ਦ੍ਰਿੜਤਾ ਵੇਖ ਕੇ ਇਹਨਾਂ ਨਹੀਂ ਮੰਨਣਾ। ਨਵਾਬ ਨੇ ਕਾਜੀ ਨੂੰ ਹੌਲੀ ਜਿਹੇ ਬੋਲ ਕੇ ਕਿਹਾ ਅਤੇ ਦੋਹਾਂ ਪਿਓ ਪੁੱਤਰਾਂ ਨੂੰ ਵੱਖ-ਵੱਖ ਕੋਠੜੀਆਂ ਵਿੱਚ ਬੰਦ ਕਰ ਦਿੱਤਾ ਗਿਆ। ਹੁਣ ਮੁਗਲਾਂ ਨੇ ਸ਼ਾਹਬਾਜ਼ ਸਿੰਘ ਨੂੰ ਹੋਰ ਤਸੀਹੇ ਦੇਣੇ ਸ਼ੁਰੂ ਕੀਤੇ। ਨਵਾਬ ਸਾਹਿਬ ਦਾ ਕਹਿਣਾ ਸੀ ਕਿ ਕਿਸੇ ਵੀ ਤਰ੍ਹਾਂ ਸ਼ਾਹਬਾਜ਼ ਸਿੰਘ ਨੂੰ ਪੀੜ ਨਾਲ ਕੁਹਰਾਉਣ ਉੱਤੇ ਮਜਬੂਰ ਕਰੋ। ਕੋਈ ਵੀ ਤਸੀਹਾ, ਕੋਈ ਵੀ ਹਥਿਆਰ ਵਰਤੋ, ਬਸ ਇਸ ਦੀਆਂ ਚੀਕਾਂ ਇਸ ਦੇ ਪਿਤਾ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਜੱਲਾਦਾਂ ਨੇ ਡਾਂਗਾਂ ਨਾਲ ਸ਼ਾਹਬਾਜ਼ ਸਿੰਘ ਦਾ ਮੂੰਹ ਕੁੱਟਣਾ ਸ਼ੁਰੂ ਕੀਤਾ। ਦੋਹੇਂ ਲੱਤਾਂ ਉਲਟ ਦਿਸ਼ਾਵਾਂ ਵੱਲ ਖਿੱਚੀਆਂ, ਮੋਢੇ ਭੰਨ ਦਿੱਤੇ, ਕੂਹਣੀਆਂ ਤੋੜ ਦਿੱਤੀਆਂ, ਜਮੂਰਾਂ ਨਾਲ ਮਾਸ ਨੋਚਿਆ ਗਿਆ, ਨੱਕ, ਕੰਨ, ਬੁੱਲ੍ਹ ਸਭ ਕੁਝ। ਹਥੌੜੀਆਂ ਨਾਲ ਮੂੰਹ ਵਿੱਚੋਂ ਦੰਦ ਵੀ ਉਖੇੜ ਦਿੱਤੇ ਗਏ, ਪਰ ਸ਼ਾਹਬਾਜ਼ ਸਿੰਘ ਦੇ ਮੂੰਹੋਂ ਦੁੱਖ ਦਾ ਇੱਕ ਸ਼ਬਦ ਨਾ ਨਿਕਲਿਆ। ਹੁਣ ਤਾਂ ਬਸ ਇੱਕੋ ਤਰੀਕਾ ਬਚਿਆ ਹੈ, ਇੱਕ ਜੱਲਾਦ ਬੋਲਿਆ। ਕੀ? ਦੂਜੇ ਨੇ ਪੁੱਛਿਆ। ਕਿਉਂ ਨਾ ਇਸ ਦੀ ਖੱਲ ਲਾਹ ਦਈਏ? ਜੱਲਾਦਾਂ ਨੂੰ ਆਪਣੇ ਬਾਕੀ ਸਾਰੇ ਕੀਤੇ ਯਤਨ ਅਜਾਈਂ ਜਾਪ ਰਹੇ ਸਨ। ਇਸ ਨੂੰ ਫੇਰ ਚਰਖੜੀ ਉੱਤੇ ਚਾੜ੍ਹੋ, ਨਵਾਬ ਨੇ ਜੱਲਾਦਾਂ ਨੂੰ ਹੁਕਮ ਕੀਤਾ। ਚਰਖੜੀ ਦੇ ਦੋ ਗੇੜਿਆਂ ਮਗਰੋਂ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਗਿਆ। ਜਦ ਉਸ ਦੇ ਮੂੰਹੋਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਬੰਦ ਹੋਈ ਤਾਂ ਮੁਗਲਾਂ ਨੇ ਜਾਣਿਆ ਕਿ ਕਿਤੇ ਬਾਲ ਚੜ੍ਹਾਈ ਕਰ ਗਿਆ ਹੈ। ਇਹ ਤਾਂ ਚੁੱਪ ਹੋ ਗਿਆ ਹੈ ਹਜ਼ੂਰ। ਤੇਰਾ ਪੁੱਤਰ ਜਾ ਰਿਹਾ ਹੈ ਸੁਬੇਗ ਸਿੰਘ, ਜਾਂਦੇ ਨੂੰ ਜੇ ਕੁਝ ਕਹਿਣਾ ਹੈ ਤਾਂ ਵੇਲਾ ਹੈ। ਲਖਪਤ ਰਾਏ ਭਾਈ ਸੁਬੇਗ ਸਿੰਘ ਦੀ ਕੋਠੜੀ ਵੱਲ ਵੇਖਦਾ ਹੋਇਆ ਬੋਲਿਆ, ਧੰਨ ਸੱਚੇ ਪਾਤਸ਼ਾਹ, ਬੱਚੇ ਦੀ ਸਿੱਖੀ ਸਵਾਸਾਂ ਸੰਗ ਨਿਭ ਗਈ। ਪਰ ਜਦ ਇੱਕ ਜੱਲਾਦ ਕੋਲ ਗਿਆ ਤਾਂ ਉਸਨੇ ਵੇਖਿਆ ਕਿ ਸ਼ਾਹਬਾਜ਼ ਸਿੰਘ ਦੇ ਸਾਹ ਚੱਲ ਰਹੇ ਹਨ। ਇਸ ਵਿੱਚ ਤਾਂ ਹਜੇ ਜਾਨ ਬਾਕੀ ਹੈ ਨਵਾਬ ਸਾਹਿਬ, ਹੇਠਾਂ ਲਾਹੋ ਇਸ ਨੂੰ। ਬੇਸੁੱਧ ਬਾਲ ਨੂੰ ਜੱਲਾਦ ਜਦ ਚਰਖੜੀ ਤੋਂ ਖੋਲ੍ਹ ਕੇ ਚੁੱਕਣ ਲੱਗੇ ਤਾਂ ਚਲਾਕ ਕਾਜੀ ਕੋਲ ਜਾ ਕੇ ਬੋਲਿਆ, ਹੁਣ ਤੇਰਾ ਆਖਰੀ ਸਮਾਂ ਹੈ ਸ਼ਾਹਬਾਜ਼, ਮੌਤ ਆਸਾਨ ਹੋਵੇਗੀ ਜੇ ਸਾਡੀ ਮੰਨ ਲਵੇਂ ਕਿ ਦੀਨ ਕਬੂਲ ਕਰਦਾ ਹੈ। ਜਦ ਜੱਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੋਂ ਲਾਹਿਆ ਤਾਂ ਉਸ ਦਾ ਸਿਰ ਬੇਸੁਰਤੀ ਵਿੱਚ ਹੇਠਾਂ ਢਲਕ ਗਿਆ, ਜਿਵੇਂ ਕੋਈ ਸਿਰ ਨਾਲ ਹਾਂ ਦਾ ਇਸ਼ਾਰਾ ਕਰਦਾ ਹੈ। ਇਹ ਦੇਖਦਿਆਂ ਕਾਜੀ ਨੇ ਸ਼ੋਰ ਮਚਾ ਦਿੱਤਾ, ਵਧਾਈਆਂ ਖਾਨ ਸਾਹਿਬ, ਸ਼ਾਹਬਾਜ਼ ਸਿੰਘ ਨੇ ਦੀਨ ਕਬੂਲ ਕਰ ਲਿਆ ਹੈ। ਨਾਲ ਹੀ ਹੋਰ ਮੁਗਲਾਂ ਨੇ ਵੀ ਰੌਲਾ ਪਾ ਦਿੱਤਾ, ਤੇਰੇ ਪੁੱਤਰ ਨੇ ਦੀਨ ਕਬੂਲ ਕਰ ਲਿਆ ਹੈ ਸੁਬੇਗ ਸਿੰਘ। ਲੱਖੂ ਖੱਤਰੀ ਭਾਈ ਸੁਬੇਗ ਸਿੰਘ ਵੱਲ ਵੇਖਦਾ ਹੋਇਆ ਬੋਲਿਆ, ਸ਼ਾਇਦ ਮੇਦਨੀ ਤਾਂ ਕਦੇ ਡੋਲ ਜਾਵੇ, ਸ਼ਾਇਦ ਚੰਦ ਤਾਰੇ ਕਦੇ ਰਾਹ ਭੁੱਲ ਜਾਣ, ਸ਼ਾਇਦ ਸੂਰਜ ਕਦੇ ਕਿਸੇ ਹੋਰ ਦਿਸ਼ਾ ਤੋਂ ਨਿਕਲ ਆਵੇ, ਪਰ ਸਿੱਖ ਦਾ ਸਿਦਕ ਤੋਂ ਡੋਲ ਜਾਣਾ ਇਹ ਕਦੇ ਨਹੀਂ ਹੋ ਸਕਦਾ ਲਖਪਤ ਰਾਏ। ਜੇ ਤੈਨੂੰ ਸਾਡੇ ਉੱਤੇ ਭਰੋਸਾ ਨਹੀਂ ਤਾਂ ਆਪ ਪੁੱਛ ਕੇ ਵੇਖ ਲੈ। ਜੱਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਭਾਈ ਸੁਬੇਗ ਸਿੰਘ ਕੋਲ ਲਿਆਂਦਾ। ਮੈਨੂੰ ਤੇਰੇ ਵਿਸ਼ਵਾਸ ਉੱਤੇ ਰੱਤੀ ਭਰ ਸ਼ੰਕਾ ਵੀ ਨਹੀਂ ਪੁੱਤਰ, ਪਰ ਇਹਨਾਂ ਮੁਗਲਾਂ ਦੇ ਝੂਠ ਤੋਂ ਪਰਦਾ ਚੁੱਕਣ ਲਈ ਤੂੰ ਆਪ ਹੀ ਬੋਲ। ਹੱਥਕੜੀਆਂ ਤੇ ਬੇੜੀਆਂ ਨਾਲ ਜਕੜੇ ਹੋਏ ਭਾਈ ਸੁਬੇਗ ਸਿੰਘ ਬੋਲੇ, ਪਰ ਸ਼ਾਹਬਾਜ਼ ਸਿੰਘ ਚੁੱਪ ਰਿਹਾ। ਤੈਨੂੰ ਹੀ ਬੋਲਣਾ ਪਵੇਗਾ ਪੁੱਤਰ, ਤੇਰਾ ਬੋਲਣਾ ਜ਼ਰੂਰੀ ਹੈ। ਝੂਠੀ ਤੋਹਮਤ ਹੀ ਸਹੀ, ਪਰ ਮੁਗਲਾਂ ਲਾਈ ਤਾਂ ਹੈ ਨਾ। ਤੈਨੂੰ ਇਹਨਾਂ ਦੇ ਕੁਫਰ ਨੂੰ ਤੋੜਨ ਲਈ ਬੋਲਣਾ ਪਵੇਗਾ। ਪਰ ਸ਼ਾਹਬਾਜ਼ ਸਿੰਘ ਕੁਝ ਨਾ ਬੋਲਿਆ। ਦੇਖ ਪੁੱਤਰ, ਇਹ ਮੈਨੂੰ ਕਹਿ ਰਹੇ ਨੇ ਕਿ ਸ਼ਾਹਬਾਜ਼ ਸਿੰਘ ਸਿਦਕੋਂ ਡੋਲ ਗਿਆ ਹੈ। ਤੂੰ ਇਹਨਾਂ ਨੂੰ ਆਪਣੀ ਦ੍ਰਿੜਤਾ ਦਾ ਸ਼ੀਸ਼ਾ ਵਿਖਾ ਤਾਂ ਕਿ ਇਹਨਾਂ ਦੇ ਕੂੜ ਨੂੰ ਕੁਝ ਲੱਜਿਆ ਆਵੇ। ਜਦ ਹੁਣ ਵੀ ਸ਼ਾਹਬਾਜ਼ ਸਿੰਘ ਨੇ ਕੁਝ ਨਾ ਕਿਹਾ ਤਾਂ ਭਾਈ ਸੁਬੇਗ ਸਿੰਘ ਨੇ ਅੱਖਾਂ ਬੰਦ ਕੀਤੀਆਂ, ਸੁਰਤ ਗੁਰੂ ਚਰਨਾਂ ਨਾਲ ਜੋੜੀ ਅਤੇ ਕੁਝ ਚਿਰ ਮਗਰੋਂ ਸ਼ਾਹਬਾਜ਼ ਸਿੰਘ ਦੇ ਨੇੜੇ ਹੋਏ। ਹੱਥਕੜੀਆਂ ਅਤੇ ਬੇੜੀਆਂ ਵਿੱਚ ਜਕੜੇ ਹੋਏ ਭਾਈ ਸੁਬੇਗ ਸਿੰਘ ਨੇ ਆਪਣਾ ਪੈਰ ਸ਼ਾਹਬਾਜ਼ ਸਿੰਘ ਦੇ ਮੱਥੇ ਨੂੰ ਛੁਹਾਇਆ ਅਤੇ ਅਕਾਲ ਅਕਾਲ ਦਾ ਜਾਪ ਕੀਤਾ। ਫੇਰ ਉਹਨਾਂ ਮੂਲ ਮੰਤਰ ਦਾ ਪਾਠ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇਹ ਕੀ ਕਰ ਰਿਹਾ ਹੈ ਤੂੰ? ਲੱਖੂ ਖੱਤਰੀ ਬੋਲਿਆ, ਪ੍ਰਮਾਤਮਾ ਨੇ ਕਰੋੜਾਂ ਬ੍ਰਹਮੇ ਰੱਖੇ ਹੋਏ ਨੇ ਮਨੁੱਖ ਨੂੰ ਸਾਜਣ ਲਈ। ਇਹ ਉਸ ਦੇ ਸੇਵਕ ਨੇ ਤੇ ਕਦੇ ਕਦਾਈਂ ਗਲਤੀ ਕਰ ਜਾਂਦੇ ਨੇ। ਐਸੀ ਹੀ ਇੱਕ ਗਲਤੀ ਸ਼ਾਹਬਾਜ਼ ਸਿੰਘ ਦੇ ਮੱਥੇ ਉੱਤੇ ਉਕਰੀ ਗਈ ਸੀ, ਨਹੀਂ ਤਾਂ ਇਹ ਕਦੇ ਹੋ ਹੀ ਨਹੀਂ ਸਕਦਾ ਕਿ ਸਿੱਖ ਦੀ ਦੇਹ ਬੇਸੁਰਤੀ ਵਿੱਚ ਵੀ ਚੜ੍ਹਦੀ ਕਲਾ ਵਾਲਾ ਉੱਤਰ ਨਾ ਦੇਵੇ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਉਹ ਮਾੜਾ ਲੇਖ ਸ਼ਾਹਬਾਜ਼ ਸਿੰਘ ਦੇ ਮੱਥੇ ਤੋਂ ਮਿਟ ਗਿਆ ਹੈ। ਹੁਣ ਤੁਸੀਂ ਆਪ ਪੁੱਛ ਕੇ ਵੇਖੋ ਸ਼ਾਹਬਾਜ਼ ਸਿੰਘ ਕੀ ਕਹਿੰਦਾ ਹੈ। ਭਾਈ ਸੁਬੇਗ ਸਿੰਘ ਮੁਸਕਰਾ ਰਹੇ ਸਨ। ਕਿਉਂ ਬਈ ਸ਼ਾਹਬਾਜ਼, ਤੂੰ ਕਲਮਾ ਪੜ੍ਹਨ ਲਈ ਤਿਆਰ ਹੈ? ਨਵਾਬ ਸ਼ਾਹਬਾਜ਼ ਸਿੰਘ ਦੇ ਨੇੜੇ ਹੁੰਦਾ ਬੋਲਿਆ। ਜੀ ਬੇਸ਼ੱਕ, ਸ਼ਾਹਬਾਜ਼ ਸਿੰਘ ਨੇ ਜਵਾਬ ਦਿੱਤਾ। ਨਵਾਬ ਅਤੇ ਲੱਖੂ ਖੱਤਰੀ ਦੋਨੋਂ ਹੱਸਣ ਲੱਗੇ ਅਤੇ ਭਾਈ ਸੁਬੇਗ ਸਿੰਘ ਵੀ ਮੁਸਕਰਾਉਂਦੇ ਰਹੇ। ਤਾਂ ਪੜ੍ਹ। ਇਸ ਤੋਂ ਪਹਿਲਾਂ ਕਿ ਕਾਜੀ ਕੁਝ ਬੋਲਦਾ, ਸ਼ਾਹਬਾਜ਼ ਸਿੰਘ ਦੀ ਆਵਾਜ਼ ਆਈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਕੀ ਬੋਲ ਰਿਹਾ ਹੈ? ਕਾਜੀ ਨੂੰ ਸੱਤੀ ਕੱਪੜੀ ਅੱਗ ਲੱਗ ਗਈ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਚੁੱਪ ਕਰਾਓ ਇਸ ਨੂੰ, ਨਵਾਬ ਚੀਕਿਆ। ਭਿਜੋ ਸਿਜਿਓ ਕੰਬਲੀ ਅੱਲ੍ਹੈ ਵਰਸੋ ਮੇਹ, ਜਾਏ ਮਿਲਾ ਤਿਨਾ ਸੱਜਣਾ ਟੁੱਟੋ ਨਾਹੀ ਨੇਹ। ਬੰਦ ਕਰਵਾਓ ਇਸ ਦਾ ਕੁਫਰ, ਚਰਖੜੀ ਉੱਤੇ ਚਾੜ੍ਹੋ ਇਸ ਨੂੰ ਅਤੇ ਓਨਾ ਚਿਰ ਘੁਮਾਉਂਦੇ ਰਹੋ ਜਦ ਤੱਕ ਇਸ ਦਾ ਸਰੀਰ ਟੁਕੜੇ-ਟੁਕੜੇ ਨਹੀਂ ਹੋ ਜਾਂਦਾ। ਦੋਹੇਂ ਪਿਤਾ ਪੁੱਤਰ ਨੂੰ ਚਰਖੜੀ ਉੱਤੇ ਚਾੜ੍ਹਿਆ ਗਿਆ। ਉਹ ਚਰਖੜੀ ਉੱਤੇ ਚੜ੍ਹੇ ਹੋਏ ਵੀ ਮੁਸਕਰਾ ਰਹੇ ਸਨ। ਚਰਖੜੀ ਤੇਜ਼ ਕਰਨ ਦਾ ਹੁਕਮ ਦੇਣ ਵਾਲੇ ਨਵਾਬ, ਕਾਜੀ ਅਤੇ ਲੱਖੂ ਖੱਤਰੀ ਦਾ ਮੱਥਾ ਤਿਉੜੀਆਂ ਨਾਲ ਭਰਿਆ ਹੋਇਆ ਸੀ। ਭਾਈ ਸੁਬੇਗ ਸਿੰਘ ਨੇ ਦੇਹ ਦਾ ਓਹਲਾ ਕਰਨ ਲੱਗਿਆਂ ਆਖਰੀ ਬੋਲ ਕਹੇ, ਹਮ ਕਾਰਨ ਗੁਰੂ ਕੁਲ ਗਵਾਈ, ਹਮ ਕੁਲ ਰਾਖੈ ਕਵਣ ਬਡਾਈ।